ਦੋਸਤੋ, ਆਹ ਮੀਟਰ ਦੇਖ ਲਓ, ਜ਼ਮੀਨ ਤੋਂ ਲੱਗਣੇ ਸ਼ੁਰੂ ਹੋ ਗਏ ਤੇ ਖੰਭੇ ਤੇ ਕਿਵੇਂ ਲੱਗੇ ਨੇ ਤੁਹਾਡੇ ਸਾਹਮਣੇ ਹੀ ਹੈ। ਤੇ ਉੱਪਰ ਆ ਤਾਰਾਂ ਦਾ ਜਾਲ ਦੇਖ ਲਓ, ਇਹ ਉਹ ਗਲੀ ਦੇ ਮੋੜ ਤੱਕ ਇਦਾਂ ਹੀ ਜਾਂਦਾ। ਤੇ ਇਧਰੋਂ ਵੀ ਤੁਹਾਨੂੰ ਦਿਖਾਉਣਾ, ਦੇਖੋ ਤਾਰਾਂ ਦਾ ਕਿਵੇਂ ਜਾਲ ਵਿਛਾਇਆ ਹੋਇਆ। ਤੇ ਇੱਥੇ ਤਾਂ ਥੋੜ੍ਹੀ ਜਿਹੀ ਤਾਰਾਂ ਉੱਪਰ ਹਲੇ ਹੈਗੀਆਂ ਨੇ, ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਮੋੜ ਤੇ। ਉਹ ਦੇਖੋ, ਜ਼ਮੀਨ ਤੋਂ ਮੈਨੂੰ ਲੱਗਦਾ 2.5-3 ਫੁੱਟ ਉੱਚੀ ਤਾਰ ਹੋਣੀ ਹੈ ਉਹ। ਇੱਥੋਂ ਤਾਂ ਉੱਚੀ ਰੱਖੀਆਂ ਨੇ ਥੋੜ੍ਹੀ ਜਿਹੀ ਮਕਾਨ ਕਰਕੇ ਹੈ ਨਾ, ਇਹ ਵੀ ਪਤਾ ਨਹੀਂ ਮਕਾਨ ਵਾਲਿਆਂ ਨੇ ਕੀਤੀ ਆ, ਹੁਣ ਇਹ ਵੀ ਨਹੀਂ ਪਤਾ। ਤੇ ਆਹ ਦੇਖ ਲਓ ਮੀਟਰ, ਮੀਟਰ ਤਾਂ ਐਂ ਲਾਏ ਨੇ ਜਿਵੇਂ ਛੋਟੇ ਜਿਹੇ ਬੱਚੇ ਨੇ ਰੀਡਿੰਗ ਲੈਣ ਆਉਣਾ ਹੁੰਦਾ, ਵੀ ਉਹਨੂੰ ਪੌੜੀ ਦੀ ਲੋੜ ਪੈਣੀ ਹੈ, ਪੌੜੀ ਲੱਭਣੀ ਨਹੀਂ ਕਿਤੇ। ਸ਼ਰਮ ਆਉਣੀ ਚਾਹੀਦੀ ਹੈ ਬਿਜਲੀ ਮਹਿਕਮੇ ਦੇ ਐਸੇ ਕਾਰੀਗਰਾਂ ਨੂੰ ਜਿਨ੍ਹਾਂ ਨੇ ਆਹ ਘਟੀਆ ਤਰੀਕੇ ਨਾਲ ਕੰਮ ਕੀਤਾ। ਆਹ ਤਾਰਾਂ ਦੇਖ ਲਓ। ਕੀ ਕਹਿਣਾ ਚਾਹੋਗੇ ਤੁਸੀਂ ਇਸ ਕਾਰੀਗਰਾਂ ਨੂੰ ਜਿਨ੍ਹਾਂ ਨੇ ਇਸ ਤਰੀਕੇ ਦਾ ਕੰਮ ਕੀਤਾ ਕਿ ਬੱਚਿਆਂ ਦੀ ਜਾਨ ਦੀ ਕੋਈ ਪਰਵਾਹ ਨਹੀਂ ਕੀਤੀ ਗਈ, ਬਸ ਫਾਹਾ ਵੱਢ ਕੰਮ ਕੀਤਾ ਗਿਆ ਤੇ ਲੋਕ ਇੰਨੇ ਕੁ ਪਰੇਸ਼ਾਨ ਨੇ ਕਿ ਗੱਲਾਂ ਛੱਡ ਦਿਓ। ਲੁਧਿਆਣੇ ਦੇ ਕੋਲ ਬੇਗੋਆਣਾ ਪਿੰਡ ਹੈ ਜਿੱਥੇ ਦੀ ਇਹ ਵੀਡੀਓ ਤੁਸੀਂ ਦੇਖ ਰਹੇ ਹੋ। ਦੇਖੋ ਤਾਰਾਂ ਦਾ ਜਾਲ, ਕੀ ਮਤਲਬ ਕਿਸ ਤਰੀਕੇ ਨਾਲ ਬੱਚੇ ਇੱਥੇ ਖੇਡਦੇ ਹੋਣਗੇ, ਮੇਰੀ ਤਾਂ ਸਮਝ ਤੋਂ ਬਾਹਰ ਆ। ਪੇਰੈਂਟਸ ਤਾਂ ਬੱਚਿਆਂ ਨੂੰ ਬਾਹਰ ਹੀ ਨਹੀਂ ਆਉਣ ਦਿੰਦੇ ਹੋਣਗੇ ਇਸ ਹਿਸਾਬ ਨਾਲ। ਆਪਣੇ ਵਿਚਾਰ ਜ਼ਰੂਰ ਪੇਸ਼ ਕਰਿਓ।